ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਹੇਮੰਤ ਸਿੰਗਲਾ। ਅੱਜ ਅਸੀਂ ਆਪਦੇ ਕਸਟਮਰਸ ਲਈ ਐਂਟਰੀ ਲੈਵਲ ਦਾ ਸਸਤਾ ਜਿਹੜਾ ਸਮਾਰਟਫੋਨ ਹੈ, MI ਦਾ A3X ਦਾ ਸਟਾਕ ਲੈ ਕੇ ਆਏ ਹਾਂ, ਜਿਹੜਾ ਕਿ ਤੁਹਾਨੂੰ ਦੇਖਿਆ ਹੋਵੇਗਾ ਇੱਕ ਸਸਤਾ, ਬਹੁਤ ਹੀ ਸਸਤੀ ਰੇਂਜ ਦੇ ਵਿੱਚ ਹੈ A3X। Look wise ਤੇ ਫੀਚਰ ਵਾਈਜ਼ ਇਸ ਫੋਨ ਦਾ ਕੋਈ ਤੋੜ ਨਹੀਂ ਹੈਗਾ। ਇਹਦੇ ਵਿੱਚ ਵੈਸੇ ਤਾਂ ਇਹ 364 ਤੋਂ ਲੈ ਕੇ 4128 ਤੱਕ ਹੈ, ਪਰ ਜੋ ਇਹਦੇ ਵਿੱਚ ਰੈਮ ਐਕਸਪੈਂਡੇਸ਼ਨ ਹੈਗੀ ਹੈ, 3 ਦਾ ਤੁਸੀਂ 6 ਕਰ ਸਕਦੇ ਹੋ, 4 ਦਾ ਤੁਸੀਂ 8 ਤੱਕ ਇਹਦੀ ਰੈਮ ਐਕਸਟੈਂਡ ਕਰ ਸਕਦੇ ਹੋ। ਇਸ ਤੋਂ ਬਿਨਾ C type ਦਾ ਫਾਸਟ ਚਾਰਜਰ ਹੈਗਾ, ਫੁੱਲ ਡਿਸਪਲੇ ਹੈ, 6.71 ਇੰਚ ਦੀ ਡਿਸਪਲੇ ਆ ਗਿਆ, ਵੱਡਾ ਪ੍ਰੋਸੈਸਰ ਆ ਗਿਆ। ਰੇਂਜ ਬਹੁਤ ਹੀ ਐਂਟਰੀ ਲੈਵਲ ਦੀ ਹੈ। ਜਿਹਨੇ ਇੱਕ ਸਸਤਾ ਤੇ ਸਮਾਰਟਫੋਨ ਵਧੀਆ ਕੰਪਨੀ 'ਚ ਲੈਣਾ ਹੈ, ਉਹਨਾਂ ਵਾਸਤੇ Redmi A3X ਸਸਤਾ ਸਮਾਰਟਫੋਨ ਹੈ। ਤਾਂ ਜਲਦੀ ਤੋਂ ਜਲਦੀ ਇਸ ਸਟਾਕ ਦਾ ਫਾਇਦਾ ਉਠਾਉਣ ਲਈ, ਇਸ ਰੇਂਜ ਦਾ ਫਾਇਦਾ ਉਠਾਉਣ ਲਈ SINGLA ENTERPRISES ਤੇ ਪਹੁੰਚੋ ਤੇ ਇਹ ਸਮਾਰਟਫੋਨ ਹੈ ਜਿਹੜਾ, ਇਹਨੂੰ ਹਾਸਿਲ ਕਰੋ। ਇਹਦੇ ਨਾਲ ਸਾਡੀ gift scheme plus lucky coupon scheme ਦਾ ਵੀ ਨਾਲ ਦੀ ਨਾਲ ਹੀ ਫਾਇਦਾ ਉਠਾਓ। Thank you.